ਲਓ ਜੀ, ਸ਼ਾਮ ਦੇ ਈਵਨਿੰਗ ਦੇ ਟਾਈਮ ਜਿਹੜਾ ਹੈਗਾ ਵੀਡੀਓ ਸ਼ੂਟ। ਜਸਨੀਤ ਮੀਂਹ 'ਚ ਭਿੱਜਿਆ ਪਿਆ ਤੇ ਤੇਰੇ ਪਾਪਾ ਨੂੰ ਸ਼ੇਰਪੁਰੋਂ ਆਉਂਦੇ ਸੀ, ਆਉਂਦੇ ਆਉਂਦੇ ਭਿੱਜ ਗਏ। ਇੱਥੇ ਹੈ ਨਹੀਂ ਆਪਣੇ ਇੰਨਾ।
ਇੱਥੇ ਤਾਂ ਭੋਰਾ ਵੀ ਨਹੀਂ।
ਅੱਛਾ।
ਪੈਟਰੋਲ ਪੰਪ ਕੋਲੇ ਉੱਤਰ ਪਿਆ ਮੀਂਹ।
ਚੱਲ ਵਧੀਆ, ਤੁਸੀਂ ਉਹਦਾ ਕਿੱਟ ਲੈ ਗਏ ਹਨਾ?
ਕਿੱਟ 'ਚ ਸਮਾਨ।
ਕਾਗਜ਼ ਕੂਗਜ਼ ਸੀਗੇ ਜਿਹੜੇ।
ਫੋਨ ਫੋਨ ਪਾਇਆ ਫਿਰ।
ਹਾਂ ਹਾਂ
ਉਹ ਸਾਨੂੰ ਕਹੇ ਉੱਥੇ ਜਦੋਂ ਅਸੀਂ ਫਰੂਟ ਲੈਂਦੇ ਸੀ, ਕਹਿੰਦਾ ਭੱਜ ਜੋ। ਮੈਂ ਕਿਹਾ ਹਲੇ ਕਿੱਥੇ ਭੱਜ ਜੀਏ।
ਅੱਛਾ, ਫਿਰ ਜਸਨੀਤ ਨਹੀਂ ਬੋਲਿਆ ਕੁਛ?
ਜਸਨੀਤ ਤਾਂ ਕਹਿੰਦਾ ਚਲੋ ਮੈਂ ਨਹਾ ਰਹਾ ਹੂੰ। ਅੱਛਾ। ਲਿਫਾਫਾ ਜਿਹਾ ਖੁੱਲਦਾ ਹੈ।
ਖੋਲੋ।
ਫਿਰ ਲੈ ਲਈਆਂ ਅਸੀਂ ਸਮਾਨ।
ਆਏ ਨੇ ਉਹ ਲੈ ਲਿਆ ਹੈ ਫਰੂਟੀ।
ਹਾਂ, ਬਨਾਨੇ ਘੱਟ ਮਿਲੇ ਨੇ ਉਹਦੇ ਕੋਲ, ਕਹਿੰਦਾ ਤੁਹਾਡੇ ਵਾਲੇ ਹੈ ਨਹੀਂ ਭਾਈ।
ਮਟਰ ਲਿਆਂਦੇ?
ਮਟਰ ਲਿਆਂਦੇ ਤੇ ਭਿੰਡੀ ਲਿਆਂਦੀ ਤੇ ਬਨਾਨਾ ਤੇ ਐਪਲ ਤੇ ਮੈਂਗੋ। ਮੈਂਗੋ ਵੀ ਹੁਣ ਕਹਿੰਦੇ ਜਾਂਦੀ ਵਾਰ ਦੀ।
ਓਕੇ। ਜਸਨੀਤ, ਮੀਂਹ ਆ ਗਿਆ ਸੀ, ਦੇਖ ਲੈ ਫਿਰ ਤੂੰ ਇਹ ਨਾਲ ਭੱਜ ਲੈਣਾ। ਜਸਨੀਤ ਜਦੋਂ ਵੀ ਜਾਂਦੇ ਨੇ ਹਨਾ, ਨਾਲ ਭੱਜਦਾ, ਆਪਦੇ ਪਾਪਾ ਦੇ ਨਾਲ ਭੱਜ ਲੈਂਦਾ ਵੀ ਮੈਂ ਨਾਲ ਜਾਊਂ। ਫਿਰ ਮੀਂਹ ਕਿੰਨਾ ਕੁ ਪਿਆ ਅੱਜ? ਚੱਲ ਤੈਨੂੰ ਨਮਾ ਕੇ ਚੇਂਜ ਕਰਾਂ ਕਿ। ਦੇਖੋ, ਰਮਨੀਤ ਭਾਂਡੇ ਸਾਫ਼ ਕਰਦੀ। ਬਸ ਅੱਜ ਵਾਲੀ ਵੀਡੀਓ ਇੱਥੋਂ ਸਟਾਰਟ ਕਰਦੇ ਆ ਸ਼ਾਮ ਦੇ ਟਾਈਮ ਤੋਂ। ਤੇ ਇਹ ਸ਼ੇਰਪੁਰੋਂ ਆਏ ਨੇ ਸੰਦੀਪ ਤੇ ਇਹ, ਮੈਂ ਕਿਹਾ ਸੰਦੀਪ ਤੇ ਜਸਨੀਤ ਤੇ ਇਹਦੇ ਪਾਪਾ, ਤੇ ਇਹ ਸ਼ੇਰਪੁਰੋਂ ਆਏ ਨੇ।
2 ਘੰਟੇ ਲੈਣੇ ਪੈਂਦੇ ਨੇ।
ਮੈਂ ਉਰੇ ਮਾੜੀਆਂ ਮਾੜੀਆਂ ਕਣੀਆਂ ਆਈ ਆ, ਜਦੋਂ ਕਣੀਆਂ ਆਈ ਆ ਮੈਂ ਉਦੋਂ ਸਟੈਂਡ ਅੰਦਰ ਕਰਿਆ। ਜਸਨੀਤ, ਕੀ ਪੀਣਾ? ਹੁਣ ਬੋਲਦਾ ਨਹੀਂ ਹੈਗਾ, ਜਮਾ ਵੀ ਨਹੀਂ ਬੋਲਦਾ। ਹਾਂ।
ਮੰਮਾ, ਦੁੱਧ ਪੀਂਦਾ।
ਜੂਸ ਪੀਣਾ?
ਹਾਂ।
ਨਹੀਂ ਵੀ ਫਿੰਗਰਪ੍ਰਿੰਟਾਂ ਤੋਂ ਬਿਨਾਂ ਲਿੰਕ ਹੁੰਦਾ ਨਹੀਂ?
ਹਾਂ, ਲਿੰਕ ਹੁੰਦਾ ਨਹੀਂ ਬੱਚਿਆਂ ਦੇ ਫਿੰਗਰ।
ਲਓ, ਜਸਨੀਤ ਨਮਾਨ ਮੂੰਹ ਤਾਂ ਹੁਣ ਮੈਂ ਰਸੋਈ 'ਚ ਜਾਊਂ। ਰਵਨੀਤ ਦੇ ਅੱਜ ਪੇਪਰ ਖਤਮ ਹੋਏ ਨੇ। ਰਵਨੀਤ ਨੇ ਆਪਦੀ ਡੋਲ ਕੱਢੀ ਆ ਹਨਾ। ਜਸਨੀਤ, ਕਿਹਦੀ ਡੋਲ ਆ ਇਹ?
ਮੇਰੀ ਆ।
<laughs> ਜਸਨੀਤ ਨੇ ਕਬਜ਼ਾ ਕਰ ਲਿਆ। ਰਵਨੀਤ ਲੁਕੋ ਕੇ ਰੱਖਦੀ, ਦੇਖਿਓ ਕਿੰਨੀ ਪਿਆਰੀ ਆ। ਉਹਨੇ ਅੱਜ ਪੇਪਰ ਖਤਮ ਹੋਏ ਨੇ, ਕੱਢ ਕੇ ਇਹਨੂੰ ਆਪਦੇ ਪਿਕਸ ਵਗੈਰਾ ਆਪਦੀਆਂ ਫਰੈਂਡਾਂ ਨੇ ਦੇਖਣੀ ਹੁੰਦੀਆਂ ਨੇ, ਉਹਨਾਂ ਨੂੰ send ਕਰੀਆਂ ਨੇ।
ਮੰਮਾ, ਮੇਰੀ ਆ।
ਹੈਂ?
ਮੰਮਾ, ਮੇਰੀ ਆ।
ਤੇਰੀ ਆ? ਤੂੰ ਤਾਂ ਹੋਰ ਖੇਡਾਂ ਲਈ ਆ ਸੀ, ਇਹ ਤਾਂ ਪੁੱਤ ਦੀਦੀ ਦੀ ਆ। ਤੇ ਉਹ ਇਹਨੂੰ ਸੰਭਾਲ ਕੇ ਰੱਖਦੀ ਆ ਅੰਦਰ। ਦਿਖਾ ਤਾਂ ਦੇ ਚੰਗਾ, ਦਿਖਾ ਤਾਂ ਦੇ ਸਾਰਿਆਂ ਨੂੰ। ਆ ਦੇਖੋ, ਇੱਧਰ ਨੂੰ ਘੁਮਾ ਦੇ।
ਠੀਕ ਹੈ।
ਹਾਂ। ਰਵਨੀਤ ਆਪਦਾ ਸੈਟਿੰਗ ਕਰਦੀ ਹੈ ਇੱਧਰੋਂ।
ਨਹੀਂ।
ਹੁਣ ਦੀਦੀ ਨੂੰ ਫੜਾ ਦੇ ਪੁੱਤ।
ਮੈਂ ਬੂਟ ਲਾ ਕੇ ਦੇਖਦੀ ਆ ਉਹਦਾ।
ਦੇਖਾਂ, ਲੈਂਦਾ ਵੀ ਆ। ਹੁਣ ਜਸਨੀਤ ਨੂੰ ਆਇਆ ਹੋਇਆ ਪਿਆ ਵੀ ਤਾਂ ਖੋਹ ਨਾ ਲੈਣਾ ਹੈ। ਜਸਨੀਤ, ਇਹ ਪੁੱਤ ਦੀਦੀ ਦੀ ਆ, ਦੇ ਦੇ। ਹੁਣ ਤੈਨੂੰ ਦੇਖਣ ਨੂੰ ਦਿੱਤੀ ਸੀ, ਦੇ ਦੋ। ਤੁਸੀਂ ਤਾਂ ਟਰੈਕਟਰ ਲਿਆ ਸੀਗਾ, ਤੁਸੀਂ ਟਰੈਕਟਰ ਨਹੀਂ ਸੀ ਲਿਆ ਉਸ ਦਿਨ? ਦੀਦੀ ਨੇ ਇਹ ਲਈ ਸੀ। ਹੁਣ ਜਸਨੀਤ ਨੂੰ ਚੱਲ ਖੇਡ ਲੈਣ ਦੇ ਇਹਨੂੰ, ਕੋਈ ਨਾ। ਰਵਨੀਤ ਹੈ ਖੇਡ ਲੈ।
ਇਹਦੀਆਂ ਅੱਖਾਂ ਕਿੰਨੀਆਂ ਸੋਹਣੀਆਂ ਨੇ ਓਏ। ਹਨਾ?
ਮੈਂ ਕੀ, ਮੰਮਾ ਨਹੀਂ ਬੋਲਦੀ।
ਬੋਲਦੀ ਨਹੀਂ?
ਨਹੀਂ, ਤੂੰ ਨਹੀਂ ਬੋਲਦੀ।
ले, मैं बुलाऊंगी, बुलाऊं मैं, दे तो सही तू। Thank you.
ਤੂੰ ਤਾਂ ਆਪ ਡੋਲ ਆ ਜਸਨੀਤ, ਮੇਰਾ ਪੁੱਤ ਤਾਂ ਆਪ ਡੋਲ ਆ।
ਮੰਮਾ ਨਹੀਂ ਦਿੰਦੀ।
ਦੇਊਗੀ ਪੁੱਤ, ਦੇਊਗੀ।
ये देखो, ये कितनी सुंदर है ना?
ਰੋ ਨਾ ਪੁੱਤ, ਦੇਊ ਦੀਦੀ।
ये तो अब सोएगी, इसको नींद आ रही है। ओ, सो जा, सो गई, सो गई वो तो।
ਲਓ ਜੀ, ਅੱਜ ਹੋ ਤਾਂ ਥੋੜਾ ਜਿਹਾ ਲੇਟ ਹੀ ਗਿਆ, ਕਿਉਂਕਿ ਸਾਨੂੰ ਐ ਹੋ ਗਿਆ ਜਦੋਂ ਸੰਦੀਪ ਹਨਾ ਸ਼ੇਰਪੁਰ ਜਾਂਦੇ ਸੀਗੇ, ਫਿਰ ਅਸੀਂ ਐ ਸਲਾਹ ਕਰ ਲਈ, ਦੁੱਧ ਪਿਆ ਸੀਗਾ 2-3 ਲੀਟਰ, ਮੈਂ ਉਹਦਾ ਪਨੀਰ ਬਣਾ ਕੇ ਦੱਬਤਾ। ਤੇ ਮੈਂ ਕਿਹਾ ਹੁਣ ਤਾਂ ਜਾਂਦੇ ਹੋ, ਮਟਰ ਲੈ ਆਇਓ ਹਨਾ, ਫਿਰ ਇਹ ਹੋ ਜਾਂਦਾ ਵੀ ਚਲੋ ਸਬਜ਼ੀ ਬੱਚੇ ਹੋਰ ਤਾਂ ਕੁਝ ਨਹੀਂ ਖਾਂਦੇ ਹੈਗੇ, ਵਿੱਚ ਦੀ ਬਣਾ ਦਿੰਦੇ ਆ ਹਨਾ, ਜਦ ਵੀ ਪਨੀਰ ਦਾ ਉਹ ਹੁੰਦਾ। ਤੇ ਤਾਂ ਕਰਕੇ ਅੱਜ ਫਿਰ ਮੈਂ ਉਹਨਾਂ ਦੀ ਵੇਟ ਕਰੀ ਗਈ। ਵੇਟ ਵੀ ਕੀ ਕਰੀ ਗਈ, ਊਂ ਤਾਂ ਮੈਂ ਲਸਣ ਲੁਸਣ ਛਿੱਲ ਕੇ ਰੱਖ ਸਕਦੀ ਸੀ। ਮੇਰੀ ਫਰੈਂਡ ਆ ਗਈ, ਸਹੇਲੀ ਆ ਗਈ ਕੋਈ ਤੁਰਦੀ ਫਿਰਦੀ ਹੈ ਨਾ, ਉਹਦੇ ਨਾਲ ਗੱਲਾਂ ਮਾਰਨ ਲੱਗ ਗਈ। ਤੇ ਜਦ ਉਹਦੇ ਜਾਣ ਦਾ ਟਾਈਮ ਹੋਇਆ, ਫੇਰ ਦਿਮਾਗ 'ਚ ਆਇਆ, ਮੈਂ ਕਿਹਾ ਮੈਂ ਤਾਂ ਬੈਠੀ ਬੈਠੀ ਮੈਂ ਵੀ ਚਾਹੇ ਲਸਣ ਹੀ ਛਿੱਲ ਕੇ ਰੱਖ ਲੈਂਦੀ ਹਨਾ, ਕੋਈ ਕੰਮ ਨਹੀਂ ਕਰਿਆ, ਬਸ ਗੱਲਾਂ ਤੇ ਟਾਈਮ ਵੇਸਟ ਕਰਤਾ। ਤੇ ਹੁਣ ਮੈਂ ਆਖਿਆ ਚੱਲ ਮਟਰ ਕੱਢ ਲਾਂ, ਲਸਣ ਛਿੱਲ ਲਾਂ, ਤੇ ਬਸ ਫਿਰ ਫਟਾਫਟ ਸਬਜ਼ੀ ਨੂੰ ਤੜਕਾ ਲਾ ਦੂੰ। ਜੇ ਲੱਗਦਾ ਤਾਂ ਕੀ ਆ, ਪਰ ਹੁਣ ਥੋੜਾ ਜਿਹਾ ਲੇਟ ਹੋ ਗਿਆ ਅੱਜ। ਤੇ ਇਸ ਤਰ੍ਹਾਂ ਦਾ ਸੀਗਾ। ਇੱਕ ਹੁਣ ਰਵਨੀਤ ਦੇ ਪੇਪਰ ਖਤਮ ਹੋਏ ਨੇ ਅੱਜ, ਇਹ ਤਾਂ ਇੱਧਰੋਂ ਵੀ ਥੋੜਾ ਜਿਹਾ ਰਿਲੈਕਸ, ਨਹੀਂ ਫਿਰ ਇਹਨੂੰ ਐ ਹੁੰਦਾ ਜਦ ਇਹਦੇ ਪੇਪਰ ਚੱਲਦੇ ਨੇ, ਇਹਨੇ ਵੀ ਰਵਨੀਤ ਨੇ ਹੈਲਪ ਕਰਤੀ ਹੈ ਨਾ, ਭਾਂਡੇ ਵਗੈਰਾ ਇਹਨੇ ਸਾਫ਼ ਕਰਤੇ। ਤੇ ਫਿਰ ਮੈਂ ਨਾ ਉਧਰੋਂ ਜਦੋਂ ਸੰਦੀਪ ਆਏ, ਫਿਰ ਜਸਨੀਤ ਨੂੰ ਨਮਾਉਣ ਲੱਗ ਗਈ। ਉਹ ਮੀਂਹ 'ਚ ਉਹਨਾਂ ਨੂੰ ਮੀਂਹ ਆ ਗਿਆ, ਦੇਖ ਲੈ ਇੱਥੇ ਮੀਂਹ ਜਮਾ ਨਹੀਂ ਸੀਗਾ, ਉੱਥੇ ਰਸਤੇ 'ਚ ਇੰਨਾ ਮੀਂਹ ਆ ਗਿਆ। ਇੱਥੇ ਬਸ ਮਾੜੀ ਮੋਟੀ ਕਿਣਮਣ ਕਿਣਮਣ ਜੀ ਸੀਗੀ। ਤੇ ਇੱਕ ਹੋਰ, ਹੁਣ ਮੌਸਮ ਬਸ ਪਤਾ ਨਹੀਂ ਐ ਜੇ ਕਿਉਂ ਹੋਇਆ ਪਿਆ ਵੀ ਐ ਜੇ ਲੱਗੂਗਾ ਵੀ ਗਰਮੀ ਜੀ ਕਾਫੀ ਜ਼ਿਆਦਾ, ਹੁਮਸ ਜੀ ਹੋ ਕੇ ਬਸ ਕਣੀਆਂ ਜੀ ਆ ਜਾਂਦੀਆਂ ਨੇ। ਤੇ ਉਹ ਤੜਕੇ ਅੱਜ ਠੰਡਾ ਸੀਗਾ ਮੌਸਮ, ਦਿਨੇ ਫਿਰ ਬਹੁਤ ਜ਼ਿਆਦਾ ਗਰਮੀ ਹੋ ਗਈ ਸੀ, ਬਹੁਤ ਗਰਮੀ ਹੋ ਗਈ ਸੀ। ਤੇ ਹੁਣ ਬਸ ਮੈਂ ਸਬਜ਼ੀ ਨੂੰ ਤੜਕਾ ਲਾਉਂਗੀ, ਮਟਰ ਕੱਢ ਕੇ, ਲਸਣ ਛਿੱਲ ਕੇ ਤੇ ਪਿਆਜ਼ ਪੂਜ ਕੱਟ ਲੂੰਗੀ ਤੇ ਉੱਥੇ ਹੀ ਕੱਟ ਲੂੰ ਪਿਆਜ਼ ਤਾਂ ਅੰਦਰ ਹੀ। 2 ਮਿੰਟ ਲੱਗਣਗੇ, ਜਲਦੀ ਜਲਦੀ ਕਰ ਲੈਂਦੀ ਆ ਕੰਮ। ਤੇ ਚਲੋ ਠੀਕ ਹੈ ਜੀ, ਫਿਰ ਕੱਢ ਲਈਏ ਮਟਰ ਮੁਟਰ, ਫਿਰ ਮਿਲਦੇ ਆ ਹਨਾ। ਲਓ ਜੀ, ਹੁਣ ਮੈਂ ਆ ਗਈ ਰਸੋਈ 'ਚ, ਮੈਂ ਸਾਰਾ ਤੜਕਾ ਵਗੈਰਾ ਤਿਆਰ ਕਰ ਲਿਆ, ਬਸ ਹੁਣ ਸਬਜ਼ੀ ਨੂੰ ਤੜਕਾ ਲਾਉਣੇ ਆ। ਤੇ ਮੈਂ ਤੁਹਾਨੂੰ ਦਿਖਾਉ, ਹਾਂ ਦੇਖੋ ਜੀ, ਅਦਰਕ ਕੱਟ ਲਿਆ, ਲਸਣ ਛਿੱਲ ਲਈ, ਮਟਰ ਕੱਢ ਲਏ, ਪਿਆਜ਼, ਟਮਾਟਰ। ਬਸ ਹੁਣ ਮੈਂ ਤੜਕੇ ਦੀ ਤਿਆਰੀ ਕਰਦੀ ਹਾਂ ਹਨਾ, ਤੇ ਕੁੱਕਰ 'ਚ ਹੀ ਲਾ ਦੂੰਗੀ, ਇੱਕ ਦੋ ਸੀਟੀਆਂ ਮਰਵਾ ਦੂੰਗੀ ਬਾਅਦ 'ਚ, ਵੀ ਜਲਦੀ ਬਣ ਜੂਗੀ ਸਬਜ਼ੀ। ਤੇ ਮੈਂ ਤੁਹਾਨੂੰ ਪਨੀਰ ਦਾ ਦਿਖਾਉਣੀ ਆ, ਪਨੀਰ ਕਿਵੇਂ ਜਮਾਇਆ ਹੋਇਆ, ਕੀ ਜੁਗਾੜ ਕਰਿਆ ਹੋਇਆ। ਬਣੇ ਰਹੋ ਜੀ ਵੀਡੀਓ ਦੇ ਨਾਲ। ਤੇ ਆਪਾਂ ਅੱਗੇ ਕਰਦੇ ਹਾਂ ਵੀਡੀਓ ਨੂੰ ਕੰਟੀਨਿਊ। ਲਓ, ਮਸਾਲਾ ਆਪਾਂ ਪਾਤਾ, ਭੁੱਜੀ ਜਾਂਦਾ। ਹੁਣ ਜਦੋਂ ਇਹ ਘਿਓ ਜਿਹਾ ਛੱਡ ਗਿਆ ਹਨਾ, ਫੇਰ ਮਟਰ ਤੇ ਪਨੀਰ ਪਾਵਾਂਗੇ। ਪਨੀਰ ਮੈਂ ਕੱਢਣਾ ਹਜੇ, ਤੁਹਾਨੂੰ ਦਿਖਾਉਣੀ ਆ ਕੀ ਜੁਗਾੜ ਲਾਇਆ ਪਨੀਰ ਜਮਾਉਣ ਨੂੰ। ਤੇ ਦੁੱਧ ਮੈਂ ਗਰਮ ਧਰਤਾ, ਹੁਣ ਦੁੱਧ ਨੂੰ ਉਬਾਲੀ ਆ ਜੂ, ਬਸ ਰੋਟੀ ਰੋਟੀ ਦਾ ਕੰਮ ਰਹਿ ਗਿਆ। ਪਨੀਰ ਕੱਢਦੀ ਆ, ਤੁਸੀਂ ਦੇਖਿਓ ਪਨੀਰ ਦਾ ਕੀ ਜੁਗਾੜ ਲਾਇਆ। ਤੇ ਦੇਖੋ, ਪਹਿਲਾਂ ਆਟੇ ਵਾਲੀ ਬੋਰੀ ਧਰਤੀ ਹੈ ਨਾ, ਫਿਰ ਉੱਪਰ ਸ਼ੱਕਰ ਵਾਲੀ ਧਰਤੀ। ਤੇ ਮੈਂ ਤੇ ਰਵਨੀਤ ਨੇ ਧਰਿਆ ਇਹ ਉਦੋਂ। ਪਹਿਲਾਂ ਰਵਨੀਤ ਕਹਿੰਦੀ, "ਮੰਮਾ, ਸਮਾਰ ਕੇ ਵਜਨ ਦੇ ਦਿੰਦੇ ਆ," ਕਹਿੰਦੀ, "ਵਧੀਆ," ਕਹਿੰਦੀ, "ਜੰਮ ਜੂ।" ਹੁਣ ਕੱਢ ਕੇ ਦੇਖਦੇ ਆ ਕਿਹੋ ਜਿਹਾ ਬਣਿਆ। ਤੇ ਅੱਗੇ ਮੈਂ ਆਟੇ ਵਾਲਾ ਢੋਲ ਹੀ ਧਰ ਦਿੰਨੀ ਹੁੰਨੀ ਆ, ਤੇ ਅੱਜ ਇਹ ਧਰਤੀ ਆ। ਡੱਬੇ ਡੁੱਬੇ ਮੇਰੇ ਧੋ ਕੇ ਧਰੇ ਪਏ ਨੇ, ਸ਼ੱਕਰ ਪਾਉਣੀ ਆ ਇਹਨਾਂ 'ਚ, ਸ਼ੱਕਰ ਪਾ ਕੇ ਰੱਖ ਦਿੰਦੀ ਮੈਂ। ਲਾਹਾਂ ਪਹਿਲਾਂ ਤਾਂ ਕੱਢਾਂ ਖਜ਼ਾਨਾ ਨੀਚੇ।
ਟੌਫੀਆਂ ਲੈ ਲੈ।
ਫਿਰ ਦੇਖਦੇ ਆ ਕਿਹੋ ਜਿਹਾ ਬਣਦਾ।
ਲੈ ਟੌਫੀਆਂ ਲੈ ਲੈ, ਟੌਫੀਆਂ।
ਆਟਾ ਢੋਲ 'ਚ ਪਾਉਣਾ, ਸ਼ੱਕਰ ਸਾਂਭਣੀ ਆ, ਇਹ ਕੰਮ ਕੱਲ ਨੂੰ ਕਰੂੰਗੀ। ਤੇ
ਟੌਫੀਆਂ ਲੈ ਲੈ।
ਫਿਰ ਬਸ ਮੈਨੂੰ ਐ ਵੀ ਚਲੋ ਸਬਜ਼ੀ ਦੀ ਇੱਕ ਦੋ ਸੀਟੀਆਂ ਵੱਜ ਜਾਣਗੀਆਂ। ਦੇਖੋ, ਐਂ ਜਮਾਉਣੀ, ਪਲੇਟਾਂ ਦੇ ਵਿੱਚ ਹੀ ਜਮਾਉਣੀ ਹੁੰਨੀ ਆ ਜਦ ਵੀ ਮੇਰਾ ਪਨੀਰ ਜਮਾਉਣ ਦਾ ਇਹੀ ਆਈਡੀਆ। ਲਓ ਜੀ, ਹਾਂ ਬਣ ਗਿਆ। ਤੇ ਹੁਣ ਇਹਨੂੰ ਧੋ ਕੇ ਕੱਟ ਲੈਂਦੇ ਆ, ਕਿਉਂਕਿ ਮੈਂ ਪਨੀਰ ਦੀ ਸਬਜ਼ੀ ਤਾਂ ਬਣਾ ਲੈਂਦੀ, ਇੱਕ ਤਾਂ ਰਵਨੀਤ ਨੂੰ ਪਸੰਦ ਆ ਵੀ ਬੱਚੇ ਫਿਰ ਚਲ ਖਾ ਲੈਂਦੇ ਨੇ ਹਨਾ, ਬਹਾਨੇ ਨਾਲ ਪਨੀਰ ਖਾਧਾ ਜਾਂਦਾ ਤੇ ਇਹ ਹੋ ਜਾਂਦਾ।
ਟੌਫੀਆਂ ਲੈ ਲੈ।
ਹਾਂ ਪੁੱਤ।
ਟੌਫੀਆਂ।
ਹੁਣ ਟੌਫੀ ਦੀ ਬਾਕੀ ਰਹਿੰਦੀ ਆ ਹਜੇ, ਹੈ ਜਸਨੀਤ?
ਹਾਂ।
ਤੇ ਬਸ ਧੋ ਕੇ ਇਹਨੂੰ ਕੱਟ ਕੇ ਪਾ ਦਿੰਦੀ ਆ। ਮਸਾਲਾ ਆਪਣਾ ਘਿਓ ਛੱਡ ਗਿਆ ਤੇ ਫਿਰ ਮਰਵਾ ਕੇ ਇੱਕ ਅੱਧੀ ਸੀਟੀ, ਰੋਟੀ ਲਾ ਦਾਂਗੇ। ਕੰਮ ਨੂੰ ਤਾਂ ਕੀ ਲੱਗਦਾ, ਮੈਂ ਤਾਂ ਇਹੋ ਜਿਹੇ ਕੰਮਾਂ ਨੂੰ ਹੀ ਹੱਥੀਂ ਪੈਰੀਂ ਲਾ ਲੈਂਦੀ ਆ, ਮੈਨੂੰ ਕੋਈ ਔਖਾ ਨਹੀਂ ਹੈਗਾ ਰਸੋਈ ਦਾ ਕੰਮ ਕਰਨਾ। ਤੇ ਬਸ ਮੈਨੂੰ ਐ ਹੁੰਦਾ ਵੀ ਲਓ ਜੀ, ਰੋਟੀ ਬਣਾਉਣੀ, ਕੱਪੜੇ ਧੋਣੇ, ਸਫਾਈ ਕਰਨੀ, ਵੀ ਇਹ ਤਾਂ ਕੋਈ ਕੰਮ ਨਹੀਂ, ਪਰ ਜਿੰਨਾ ਚਿਰ ਆਪਾਂ ਐਕਸਟਰਾ ਕੋਈ ਕੰਮ ਨਾ ਕਰੀਏ ਨਾਲ, ਵੀ ਕੋਈ ਜੌਬ ਕਰਦੇ ਹੋਈਏ ਜਾਂ ਕੋਈ ਹੋਰ ਕੰਮ ਧੰਦਾ ਕਰਦੇ ਹੋਈਏ, ਤੇ ਉਹ ਜ਼ਰੂਰੀ ਹੋ ਜਾਂਦਾ। ਵੀ ਉਹੀ ਕਹਿੰਦੇ ਨੇ, ਮੋਢੇ ਨਾਲ ਮੋਢਾ ਜੋੜਨਾ ਜ਼ਰੂਰੀ ਹੁੰਦਾ ਹਨਾ। ਜਦੋਂ ਹੁਣ ਘਰੇ ਵਿਹਲੇ ਰਹਿੰਦੇ ਆ, ਫਿਰ ਉਹ ਚੀਜ਼ ਦਾ ਬਹੁਤ ਮਨ ਤੇ ਐ ਰਹਿੰਦਾ ਵੀ ਆਪਾਂ ਕਿਹੜਾ ਕੋਈ ਕੰਮ ਕਰਦੇ ਆ। ਹਨੇਰਾ ਪੈਂਦਾ ਹੋਊ ਰਵਨੀਤ ਇੱਧਰ ਹਨਾ? ਅੱਛਾ, ਤੇ ਵੀ ਆਪਾਂ ਕਿਹੜਾ ਕੋਈ ਕਮਾਈ ਕਰਦੇ ਆ ਨਾਲ, ਵੀ ਇਕੱਲੇ ਖਾਣ ਵਾਲੇ ਆ, ਕਿਉਂਕਿ ਜਦੋਂ ਕਮਾਉਣ ਵਾਲਾ ਇੱਕ ਜਣਾ ਹੋਵੇ ਤੇ ਪਿੱਛੇ ਖਾਣ ਵਾਲੇ ਇੰਨੇ ਜਾਣੇ ਹੋਣ, ਤੇ ਫਿਰ ਤੁਹਾਨੂੰ ਪਤਾ ਹੀ ਅੱਜ ਕੱਲ੍ਹ ਦੀ ਮਹਿੰਗਾਈ 'ਚ ਕਿੱਥੇ ਟਾਈਮ ਲੱਗਦਾ। ਬਸ ਆਹ ਚੀਜ਼ ਦਾ ਥੋੜਾ ਜਿਹਾ ਬਰਡਨ ਹੋ ਜਾਂਦਾ ਦਿਮਾਗ ਤੇ, ਤੇ ਤਾਂ ਹੀ YouTube ਤੇ ਆਏ ਆਏ ਹੁੰਦਾ ਵੀ YouTube ਕੋਈ ਮਾੜੀ ਚੀਜ਼ ਨਹੀਂ ਹੈਗੀ, ਵੀ ਆਪਣਾ ਪਰਿਵਾਰ ਹੀ ਆ ਹਨਾ। YouTube family app ਵਧੀਆ ਇਹ। ਮੈਂ ਤਾਂ ਹੋਰ ਭੈਣਾਂ ਨੂੰ ਵੀ ਕਹਿਣੀ ਆ ਹਨਾ, ਜਿਨ੍ਹਾਂ ਨੂੰ ਐ ਲੱਗਦਾ ਵੀ ਹੁਣ ਜਿਵੇਂ ਆਪਣਾ ਚੈਨਲ ਮੋਨੋਟਾਈਜ਼ ਹੋ ਗਿਆ ਤੇ ਆਪਾਂ ਸਾਰਾ ਤੁਹਾਡੇ ਨਾਲ ਸ਼ੇਅਰ ਵੀ ਕਰਾਂਗੇ ਕਿਸੇ ਦਿਨ। ਤੇ ਵਧੀਆ ਚੀਜ਼ ਆ ਵੀ ਆਪਾਂ ਕੰਮ ਕਰਦੇ ਕਰਦੇ ਵੀਡੀਓ। ਕਿਸੇ ਦੀ ਨਾ ਸੁਣੋ ਜੀ, ਜਦ ਆਪਾਂ ਲੋਕਾਂ ਦੀ ਸੁਣਾਂਗੇ, ਲੋਕਾਂ ਦੀ ਨਾ ਸੁਣੋ, ਆਪਦਾ ਠੀਕ ਦੇਖੋ ਵੀ ਤੁਹਾਨੂੰ ਕਿਵੇਂ ਲੱਗਦਾ। ਤੇ ਬਸ ਮਸਾਲਾ ਲੈ ਜਮਾ ਭੁੱਜ ਗਿਆ, ਘਿਓ ਛੱਡ ਗਿਆ। ਮੈਂ ਜ਼ਿਆਦਾ ਤਾਂ ਘਿਓ ਨਹੀਂ ਪਾਉਂਦੀ ਹੁੰਦੀ, ਬਸ ਦੇਸੀ ਘਿਓ 'ਚ ਹੀ ਬਣਾਉਣੀ ਆ।
ਤੇ ਕਿੰਨੇ ਮਿੰਟਾਂ ਦੀ ਹੋ ਗਈ ਰਵਨੀਤ ਵੀਡੀਓ? ਅੱਛਾ, ਤੇ ਬਸ ਪਨੀਰ ਕੱਟ ਕੇ ਹੁਣ ਇਹ ਪਾ ਦਿੰਦੀ ਆ। ਜਸਨੀਤ, ਖਾਣਾ? ਹਾਂ। ਆ ਲੈ, ਖਾ ਕੇ ਦੇਖ ਬਰਫ। ਅੱਛਾ, ਤੇ ਰਵਨੀਤ, ਜਸਨੀਤ ਹੋਰ ਕੁਛ ਨਹੀਂ ਖਾਂਦੀ ਹੈਗੀ ਨਾ। ਤੁਹਾਨੂੰ ਜਸਨੀਤ ਦੀ ਗੱਲ ਸੁਣ ਲਓ, ਇਹ ਤਾਂ ਆਹ ਪਨੀਰ ਵੀ ਨਹੀਂ ਖਾਂਦੀ, ਜਾਂ ਬਰਫੀ ਖਾਊ ਇਹਦੇ ਵਾਸਤੇ। ਹੁਣ ਚਲ ਜਿਵੇਂ ਸਿਆਲ 'ਚ ਤਾਂ ਆਪਾਂ ਕੱਢ ਕੁੱਢ ਲੈਂਦੇ ਆ ਖੋਆ, ਤੇ ਹੁਣ ਗਰਮੀ 'ਚ ਤਾਂ ਇਹਦੇ ਵਾਸਤੇ ਲਿਆ ਕੇ ਰੱਖਦੇ ਆ, ਫਿਰ ਐਂ ਹੁੰਦਾ ਕੱਲਾ ਦੁੱਧ ਪੀਂਦੀ ਆ। ਇੱਕ ਇਹ ਗਿੱਜ ਗਈ, ਸਾਡੇ ਅੱਡੇ ਤੇ ਦੁਕਾਨ ਆ, ਕਹੂਗੀ ਮੈਂ ਉੱਥੇ ਜਾਣਾ, ਤੇ ਉੱਥੇ ਗਿੱਜੀ ਆ। ਬਸ ਹੁਣ ਮੈਂ ਆਹ ਪਨੀਰ ਉਹ ਕਰਕੇ ਸੀਟੀਆਂ ਮਰਵਾ ਦਿੰਦੀ ਆ ਦੋ। ਪਤਾ ਕੀ ਆ, ਅੱਜ ਮੈਨੂੰ ਕੀ ਕਾਹਲ ਆ, ਦੇਖ ਲੈ ਰਵਨੀਤ, ਫੋਨ ਕਿਆ ਪਨੀਰ ਚੱਕਣ ਦੀ ਮਾਰੀ ਫੋਨ ਕੈਮਰਾ ਉੱਥੋਂ ਉਹ ਕਰਿਆ ਇਹਨੇ। ਤੇ ਹੁਣ ਸੰਦੀਪ ਨੇ ਲਾਈਵ ਹੋਣਾ, ਉਹ ਆਪਦੇ ਚੈਨਲ ਤੇ ਹੁੰਦੇ ਨੇ ਲਾਈਵ ਇਹੋ ਜਿਹੇ ਟਾਈਮ, ਤੇ ਉਹਨਾਂ ਨੂੰ ਇਹੀ ਹੁੰਦਾ ਵੀ ਮੈਨੂੰ ਫੋਨ ਦੇ ਦਿਓ। ਤੁਹਾਨੂੰ ਪਤਾ ਹੈ ਨਾ ਮਾੜੀ ਚੀਜ਼ ਨੂੰ। ਕਿੱਧਰ ਜਾਂਦਾ ਤੇਰਾ ਫੋਨ ਕੈਮਰਾ? ਤੇ ਵੀ ਉਹ ਮਾੜੀ ਚੀਜ਼ ਨੂੰ ਕੋਈ ਵੀ ਹੱਥ ਨਹੀਂ ਪਾਉਂਦਾ ਹੈਗਾ। ਉਹਨਾਂ ਨੂੰ ਵੀ ਐਂ ਆ ਵੀ ਮੈਂ ਆਹੀ ਫੋਨ ਤੇ ਲਾਈਵ ਹੋਵਾਂ। ਤੇ ਤਾਂ ਕਰਕੇ ਹੁਣ ਮੈਨੂੰ ਪਹਿਲਾਂ ਕਹਿੰਦੇ ਸੀ, ਕਹਿੰਦੇ ਤੂੰ ਦਿਨੇ ਬਣਾ ਲਿਆ ਕਰ ਵੀਡੀਓ, ਕਹਿੰਦੇ ਦਿਨੇ। ਅੱਜ ਮੈਂ ਨਾ ਦਿਨੇ ਭੁੱਲ ਗਈ, ਮੈਂ ਤੁਹਾਨੂੰ ਸੱਚੀ ਗੱਲ ਦੱਸਾਂ, ਮੈਂ ਕੱਪੜੇ ਕੁੱਪੜੇ ਧੋਤੇ, ਹੋਰ ਕੰਮ ਧੰਦੇ ਕਰੇ। ਨਹੀਂ ਆਪਾਂ ਕੰਮ ਧੰਦੇ ਦੀ ਵੀਡੀਓ ਸ਼ੇਅਰ ਕਰਦੇ ਰਹਿੰਦੇ ਹੁੰਦੇ ਆ। ਤੇ ਹੁਣ ਗੈਪ ਕਾਫੀ ਪੈ ਗਿਆ। ਤੇ ਰਵਨੀਤ, ਇਹਦੇ ਕੰਨੀ ਧਿਆਨ ਰੱਖ ਵੀ ਸਹੀ ਆਂਦੀ ਆ। ਤੇ ਗੈਪ ਕਾਫੀ ਪੈ ਗਿਆ, ਗੈਪ ਕਰਕੇ ਇਹ ਹੋ ਗਿਆ, ਅੱਜ ਯਾਦ ਹੀ ਨਹੀਂ ਰਿਹਾ ਵੀਡੀਓ ਬਣਾਉਣੀ ਆ। ਸ਼ਾਮ ਨੂੰ ਜਦ ਇਹ ਸ਼ੇਰਪੁਰੋਂ ਆਏ, ਫਿਰ ਮੇਰੇ ਬੈਠੀ ਬੈਠੀ ਜਦੋਂ ਦਿਮਾਗ 'ਚ ਆਇਆ, ਮੈਂ ਕਿਹਾ ਅੱਜ ਤਾਂ ਬਲੌਗ ਹੀ ਨਹੀਂ ਸ਼ੁਰੂ ਕਰਿਆ ਹੈਗਾ, ਤੇ ਤਾਂ ਕਰਿਆ। ਹੁਣ ਮੈਨੂੰ ਸੰਦੀਪ ਭਾਈ ਕਹਿੰਦੇ ਸੀ, ਕਹਿੰਦੇ ਤੂੰ ਦਿਨੇ ਬਣਾ ਲਿਆ ਕਰ ਆਪਦੀ ਵੀਡੀਓ, ਕਹਿੰਦੇ ਸ਼ਾਮ ਨੂੰ ਮੈਨੂੰ ਫੋਨ ਦੀ ਲੋੜ ਹੁੰਦੀ ਆ। ਤੇ ਮੈਂ ਕਿਹਾ ਚਲੋ ਠੀਕ ਹੈ ਜੀ, ਬਸ ਮੈਂ ਹੁਣ ਵੀਡੀਓ ਸ਼ੁਰੂ ਕਰ ਲਾਂ। ਰਵਨੀਤ, ਪਨੀਰ ਰੱਖਾਂ? ਕੁਛ ਬੋਲ ਕੇ ਦੱਸ ਦੇ। ਦੇਖ ਲਓ, ਸਿਰੀ ਮਾਰ ਕੇ ਦੱਸ ਦੇ, ਹੇਠਾਂ ਡਿੱਗ ਗਿਆ। ਚੱਲ ਕੋਈ ਨਾ। ਤੇ ਗੋਦੀ ਚੜ੍ਹਦੇ ਨੂੰ ਜਸਨੀਤ ਕੀ ਆ ਤੈਨੂੰ ਹੁਣ? ਤੇ ਚਲੋ ਠੀਕ ਆ ਜੀ, ਅੱਜ ਇੰਨੀ ਕੁ ਵੀਡੀਓ ਦਾ ਇੱਥੇ ਤੱਕ ਹੀ ਆਪਾਂ ਐਂਡ ਕਰ ਦਿੰਦੇ ਆ ਹਨਾ। ਬਸ ਮੈਂ ਐਡਿਟ ਕਰਕੇ ਪਾਉਂਗੀ ਜਦੋਂ ਸੰਦੀਪ ਦਾ ਉਧਰੋਂ ਫੋਨ ਫ੍ਰੀ ਹੋ ਗਿਆ, ਤੇ ਫਿਰ ਮੈਂ ਵੀਡੀਓ ਨੂੰ ਅਪਲੋਡ ਕਰੂੰ। ਹੌਲੀ ਹੌਲੀ ਸੈਟਿੰਗ ਜੀ ਜਿਹੜੀ ਆਪਣੀ ਹੋ ਜੂਗੀ। ਤੇ ਬਾਕੀ ਸਾਰਿਆਂ ਦਾ ਬਹੁਤ ਬਹੁਤ thanks ਹਨਾ, ਜਿਹੜੇ ਕਮੈਂਟ ਕਰਦੇ ਹੋ ਤੇ ਵੀਡੀਓ ਨੂੰ ਲਾਈਕ ਕਰਦੇ ਹੋ, ਤੇ ਪੂਰਾ ਮੈਂ ਉਹਨਾਂ ਦਾ ਹਨਾ ਦਿਲੋਂ thanks ਕਰਦੀ ਆ, ਭੈਣਾਂ ਦਾ, ਵੀਰਾਂ ਦਾ। ਤੇ ਬਾਕੀ ਵੀਡੀਓ ਨੂੰ ਜਰੂਰ ਪਿਆਰ ਦਿਓ ਜੀ, ਲਾਈਕ, ਸ਼ੇਅਰ, ਕਮੈਂਟ ਜਰੂਰ ਕਰਿਆ ਕਰੋ ਹਨਾ, ਤੇ ਵੀਡੀਓ ਨੂੰ ਫੁੱਲ ਵਾਚ ਕਰਿਆ ਕਰੋ। ਚਲੋ ਕੱਲ ਨੂੰ ਮਿਲਦੇ ਆ ਜੀ ਕਿਸੇ ਨਵੀਂ ਵੀਡੀਓ ਨਾਲ, ਤੇ ਸਤਿ ਸ੍ਰੀ ਅਕਾਲ ਜੀ।